ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਚਮਕੌਰ ਦੇ ਘਰੋਂ ਵੀਡੀਓ ਬਣਾ ਰਹੇ ਆਂਗੇ। ਵੀਡੀਓ ਦੀ ਜਿਹੜੀ ਤਰੀਕ ਆ, ਚੌਦਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਵੀਡੀਓ ਦੇ ਵਿੱਚ ਇੱਕ ਚੰਗੀ ਸੱਜਰ ਮੱਝ ਦਿਖਾ ਰਹੇ ਆ, ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਕੱਲ ਸੂਈ ਹੋਈ ਹੈਗੀ। ਬਾਕੀ ਕਿੰਨਾ ਕਾ ਪਿਛਲੇ ਸੂਏ ਦੁੱਧ ਕੱਢਿਆ ਗਾ, ਜਿਹੜੀ ਪੂਰੀ ਗੱਲਬਾਤ ਆ ਬਾਈ ਚਮਕੌਰ ਦੇ ਨਾਲ ਕਰਕੇ ਤੁਹਾਨੂੰ ਦੱਸਾਂਗੇ। ਪਹਿਲਾਂ ਇੱਕ ਵਾਰੀ ਤੁਹਾਨੂੰ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ। ਤੋਰਿਓ ਬਾਈ। ਵਜਨ ਫੁੱਲ ਆ ਬਾਈ, ਕੱਦ ਕਾਠ ਫੁੱਲ ਆ, ਬੇਲ ਵੀ ਫੁੱਲ ਆ। ਬਾਕੀ ਸਮੀ ਤਾਂ ਤੁਹਾਨੂੰ ਦੇਖ ਹੀ ਰਹੀ ਆ, ਪੂਰੀ ਹਾਥੀ ਵਾਂਗੂ ਚੌੜੀ ਪਈ ਆ ਮੱਝ, ਕੋਈ ਲਿੱਸੀ ਨਹੀਂ, ਕੋਈ ਛੋਟੀ ਨਹੀਂ। ਲੈ ਚਲੋ, ਲੈ ਚਲੋ ਬਾਈ।
ਤੀਜੇ ਸੂਏ।
ਬਾਕੀ ਸੂਆ ਬਾਈ ਤੋਂ ਵੀ ਆਪਾਂ ਗੱਲਬਾਤ ਕਰਾਂਗੇ। ਰੇਟ ਆ ਜਿਹੜਾ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਥਣਾ ਦਾ ਗੈਪ ਆ ਤੁਹਾਨੂੰ ਆਪਾਂ ਨੇੜੇ ਦਿਖਾ ਦਿੰਨੇ ਆ, ਹਵਾਨਾ ਚੈੱਕ ਕਰਾ ਦਿੰਨੇ ਆ। ਪੂਰੀ ਸੀਲ ਸਾਊ ਮੱਝ ਆ। ਬੰਨ ਲਓ, ਬੰਨ ਲਓ ਬਾਈ। ਬਾਕੀ ਬਾਈ ਕਹਿੰਦਾ ਵੀ ਆਪਾਂ ਮੱਝ ਤਸੱਲੀ ਤੇ ਦੇ ਦਿਆਂਗੇ, ਕੋਈ ਵੀ ਇੱਕ ਪੈਸੇ ਦਾ ਵੀ ਨੁਕਸ ਨਹੀਂ ਹੈਗਾ ਵਿੱਚ। ਬੱਚਾ ਕੱਟੀ ਆ ਤੇ ਨਾੜੂਆ ਜਿਹੜਾ ਇਹਦਾ ਨਾਲ ਆ। ਬਾਕੀ ਸੀਲ ਸਾਊ ਫੁੱਲ ਆ ਗਈ, ਕੋਈ ਭੱਜ ਨੱਠ ਨਹੀਂ ਕਰਦੀ, ਕੋਈ ਕੁਛ ਐਦਾਂ ਦੀ ਹੱਲ ਵੱਲ ਕੁਛ ਵੀ ਨਹੀਂ ਕਰਦੀ ਹੈਗੀ। ਕੀ ਹਾਲ ਆ ਬਾਈ?
ਠੀਕ ਹੈ ਜੀ, ਬਹੁਤ ਵਧੀਆ ਜੀ।
ਮੋਬਾਈਲ ਨੰਬਰ ਦੱਸਿਓ।
ਚੁਰਾਨਵੇਂ ਸੱਤ ਸਤਾਸੀ ਇਕਤਾਲੀ ਇੱਕ ਸੌ ਅਠੱਤੀ।
ਠੀਕ ਹੈ ਬਾਈ ਚਮਕੌਰ, ਆਪਾਂ ਜਿਹੜੀ ਝੋਟੀ ਦਿਖਾ ਰਹੇ, ਕਿਹੜਾ ਸੂਆ ਸੂਈ ਆ ਇਹ?
ਇਹ ਤੀਜਾ ਸੂਆ ਜੀ।
ਕਦੋਂ ਸੂਈ ਆ ਇਹ?
ਇਹ ਕੱਲ ਸੂਈ ਹੈ।
ਕੱਲ ਸੂਈ ਆ।
ਹਾਂਜੀ,
ਪਿਛਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਨੇ?
ਪੰਦਰਾਂ ਲੀਟਰ ਦੁੱਧ ਦਿੱਤਾ ਜੀ।
ਤੇ ਜੇ ਆਪਾਂ ਕਿਸੇ ਤਸੱਲੀ ਵਾਲੇ ਬੰਦੇ ਨੇ ਲੈਣੀ ਹੋਵੇ?
ਆਪਾਂ ਤਸੱਲੀ ਤੇ ਤਸੱਲੀ ਤੇ ਦੇ ਦਾਂਗੇ, ਚਵਾ ਕੇ ਦੇ ਦਾਂਗੇ ਮੌਕੇ ਤੇ ਹੁਣ।
ਚਵਾ ਕੇ ਵੀ ਦੇ ਦਾਂਗੇ। ਠੀਕ ਆ। ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਜਾਇਜ਼ ਆ,
ਰੇਟ ਡੇਢ ਲੱਖ ਰੁਪਈਆ ਜੀ।
ਕੋਈ ਮਾਣ ਤਾਣ?
ਮਾਨਤਾਨ ਕਰ ਦਾਂਗੇ ਮੌਕੇ ਤੇ।
ਠੀਕ ਆ ਬਾਈ। ਜੇ ਕਿਸੇ ਚੰਗੇ ਵਪਾਰੀ ਕੋਲੇ ਹੁੰਦੀ, ਕਿਸੇ ਨੇ ਦੋ ਲੱਖ ਤੋਂ ਮੁੱਲ ਘੱਟ ਨਹੀਂ ਕਰਨਾ ਸੀਗਾ। ਬਾਕੀ ਰਾਜੀ ਸਮੀ ਭਲੀ ਫੁੱਲ ਹੈ। ਥਣ ਦੇਖੋ ਬਾਈ, ਕੱਲਾ ਕੱਲਾ ਨੇੜੇ ਤੋਂ ਆਪਾਂ ਚੈੱਕ ਕਰਾ ਦਿੰਨੇ ਆ। ਸੀਲ ਸਾਊ, ਫਿਰ ਆਪਾਂ ਗੱਲ ਕਹਿੰਦੇ ਆ ਵੀ ਫੁੱਲ ਆ, ਨਹੀਂ ਬਾਹਰਲੇ ਬੰਦੇ ਤੋਂ ਪਸ਼ੂ ਡਰ ਜਾਂਦਾਗਾ। ਬਾਕੀ ਉੱਪਰੋਂ ਤੁਹਾਨੂੰ ਚੈੱਕ ਕਰਾ ਦਿੰਨੇ ਆ, ਪੂਰੀ ਚੌੜੀ ਪਈ ਹੈਗੀ। ਪਿਛਲੇ ਸੂਏ ਪੰਦਰਾਂ ਲੀਟਰ ਇਹਨੇ ਦੁੱਧ ਕੱਢਿਆਗਾ, ਬੱਚਾ ਹੁਣ ਕੱਟੀ ਆ ਪਿੱਛੇ। ਤੇ ਜੇ ਕਿਸੇ ਵੀਰ ਨੂੰ ਮੱਝ ਪਸੰਦ ਆਉਂਦੀ ਆ ਤਾਂ ਬਾਈ ਚਮਕੌਰ ਨਾਲ ਸੰਪਰਕ ਕਰ ਲਿਓ। ਨੰਬਰ ਆ ਜਿਹੜਾ ਟਾਈਟਲ ਦੇ ਵਿੱਚ ਚੱਲੀ ਜਾਂਦਾਗਾ। ਤੇ ਬਾਈ ਕਹਿੰਦਾ ਵੀ ਆਪਾਂ ਪੰਦਰਾਂ ਲੀਟਰ ਚਵਾਈ ਕਰਕੇ ਵੀ ਮੰਨ ਲਾ ਕਿਸੇ ਨੇ ਜੇ ਸੌਦਾ ਕਰ ਲਿਆ ਤਾਂ ਆਪਾਂ ਦੇ ਦਿਆਂਗੇ। ਤੇ ਜਿਹੜੇ ਵੀ ਵੀਰ ਨੂੰ ਮੱਝ ਪਸੰਦ ਆਉਂਦੀ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਕੀ ਬੱਚਾ ਪਿੱਛੇ ਕੱਟੀ ਆ ਬਾਈ, ਤੁਸੀਂ ਚੈੱਕ ਕਰ ਲਓ, ਪੂਰਾ ਚੰਗਾ ਫੇਸ ਆ, ਲੰਬਾਈ ਦੇ ਵਿੱਚ ਫੇਸ ਆ, ਚੰਗਾ ਕੰਨ ਆ, ਚੰਗੀ ਕੱਟੀ ਹੈਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਜੇ ਕਿਸੇ ਹੋਰ ਵੀਰ ਨੇ ਇਦਾਂ ਦੀ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਨੌਂ ਜ਼ੀਰੋ ਛਪੰਜਾ ਤਰਵੰਜਾ। ਧੰਨਵਾਦ ਜੀ।